ਚੜ੍ਹ ਜਾ ਵਿੱਚ ਲੈ।
ਵੜ ਜਾ ਵਿੱਚ, ਦੋਵੇਂ ਵੜ ਜਾ। ਲੈ ਵੀ ਦੇਖ ਸਕਦੇ ਹੋਗੇ, ਲਗਭਗ ਲੈ ਵੀ ਦਸ ਫੁੱਟੀ ਹੈਗੀ ਪੰਤਾਲੀ ਸੌ ਰੁਪਏ ਦੀ।
ਅੱਠ ਫੁੱਟੀ ਪੈਂਤੀ ਸੌ ਰੁਪਏ ਦੀ ਆ ਜੀ।
ਆ ਬਈ
ਕੰਮ ਵੀਰੇ ਸਾਰਾ ਕਰਦੇ ਆ, ਚਗਾਠਾਂ ਦਾ, ਸ਼ਟਰਾਂ ਦਾ, ਸਟੀਲ ਦਾ ਕੰਮ।
ਅੱਛਾ, ਲੈ ਵੀ ਜੇ ਕਿਸੇ ਮੇਰੇ ਵੀਰ ਨੇ ਫਾਰਮ ਵੀ ਤਿਆਰ ਕਰਨਾ ਹੋਵੇ ਤਾਂ ਤੁਸੀਂ ਹਾਕਮ ਬਾਈ ਦੇ ਨਾਲ ਬਾਈ ਸੰਪਰਕ ਕਰ ਸਕਦੇ ਹੋ। ਲਓ ਜੀ ਬਾਈ ਜੀ, ਮੁੱਲਾਪੁਰ Bakra Mandi 'ਚ ਖੜਿਆ ਤੇ ਆਪਣੇ ਕੋਲੇ ਬਾਈ ਪੰਜਾਬ ਦਾ ਸਭ ਤੋਂ ਸਸਤਾ ਖੁਰਲੀ ਵਾਲਾ ਬਾਈ ਖੜਿਆ ਹੈਗਾ ਹਾਕਮ ਬਾਈ ਨਾਲ ਗੱਲਬਾਤ ਕਰਦਾ ਤੇ ਹਾਕਮ ਬਾਈ ਖੁਰਲੀਆਂ ਲੈ ਕੇ ਆਇਆ ਹੋਇਆ, ਕਿਹੜੀਆਂ ਕਿਹੜੇ ਨੇ, ਕੀ ਰੇਟ ਆ, ਸਾਰੀ ਗੱਲਬਾਤ ਕਰਦੇ ਆਂ। ਤੇ ਜੇ ਜੇ ਤੁਸੀਂ ਬਾਈ ਘਰੇ ਆਪਦੇ ਘਰੇ ਬੈਠੇ ਬੈਠੇ ਬਾਈ ਬੱਕਰੀਆਂ ਦੀ, ਮੱਝਾਂ ਦੀ, ਘੋੜੀਆਂ ਦੀ ਕੋਈ ਵੀ ਖੁਰਲੀ ਮੰਗਵਾਉਣੀ ਚਾਹੁੰਦੇ ਹੋ ਤਾਂ ਸਕਰੀਨ ਤੇ ਨੰਬਰ ਹੈਗਾ ਬਾਈ, ਤੁਸੀਂ ਕਾਲ ਕਰਕੇ ਬਾਈ ਤੋਂ ਖੁਰਲੀ ਮੰਗਵਾ ਸਕਦੇ ਹੋ। ਬਾਕੀ ਗੱਲਬਾਤ ਕਰ ਦਾਂਗੇ। ਕੀ ਹਾਲ ਹੈ ਹਾਕਮ ਬਾਈ?
ਠੀਕ ਆ ਬਾਈ ਜੀ, ਵਧੀਆ
ਠੀਕ ਠਾਕ ਆ? ਕਿਵੇਂ ਕੰਮ ਕਰ ਕਿਵੇਂ ਚੱਲਦਾ?
ਕੰਮ ਕਰ, ਵਧੀਆ ਪੂਰਾ।
ਵਧੀਆ ਚੱਲਦਾ? ਠੀਕ ਹੈ ਜੀ। ਕਿਹੜੇ ਕਿਹੜੇ ਖੁਰਲੀਆਂ ਹੁੰਦੀਆਂ ਨੇ ਆਪਣੇ ਕੋਲੇ?
ਖੋਰਲੀਆਂ ਸਾਰੇ ਸਾਈਜ਼ ਹੁੰਦੇ ਆ ਵੀਰੇ। ਕਿ ਆਹ ਦਸ ਫੁੱਟੀ ਪਈ ਆ।
ਅੱਛਾ ਜੀ, ਲੈ ਵੀ ਇਹ ਹੈ ਕਿ ਦਸ ਫੁੱਟੀ ਖੁਰਲੀ।
ਹੂੰ
ਕਿੰਨਾ ਟਾਈਮ ਹੋ ਗਿਆ ਵੀ ਇਹ ਕੰਮ ਕਰਦੇ ਨੂੰ ਖੁਰਲੀਆਂ ਦਾ?
ਹੋ ਗਏ ਤੇ ਬਾਈ ਮੈਨੂੰ ਅੱਠ ਨੌ ਸਾਲ ਹੋਣ ਵਾਲੇ ਹੋ ਗਏ।
ਠੀਕ ਹੈ ਜੀ। ਕੁਆਲਿਟੀ ਕਿਵੇਂ ਹੁੰਦੀ ਆਪਣੀ ਖੁਰਲੀਆਂ ਦੀ?
ਕੁਆਲਿਟੀ ਆ ਦੇਖ ਲਓ, ਚਾਦਰ ਪੂਰੀ ਮੋਟੀ ਆ।
ਹਾਂਜੀ,
ਇੱਕ ਇਹ ਹੋਰ ਵੀ ਗੱਲ ਆ, ਨਹੀਂ ਹੁਣ ਕਈਆਂ ਖੁਰਲੀਆਂ ਅੱਠ ਫੁੱਟੀ ਚਾਦਰ ਮਿਲਦੀ ਆ, ਅਸੀਂ ਸਾਡੀ ਖੁਰਲੀ ਜੋੜ ਨਹੀਂ ਹੋਊ।
ਹਾਂ, ਲੈ ਵੀ ਬਿਨਾਂ ਜੋੜ ਵਾਲੀ ਖੁਰਲੀ ਹੈਗੀ, ਧੁਰ ਤੋਂ ਲੈ ਕੇ ਧੁਰ ਤੱਕ ਆਈ ਆਊ ਨਾ ਬਸ ਜੀ।
ਹੂੰ ਜੋੜ ਨਹੀਂ ਹੋਊ ਜਮਾਂ ਹੀ।
ਠੀਕ ਹੈ ਜੀ। ਇਹ ਗਲਣ ਗੁਲਣ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ ਹੈਗੀ?
ਇਹਦੇ ਵਿੱਚ ਬਸ ਨੂਣ ਨਾ ਧਰਨ, ਖੁਰਲੀ ਗੱਲ ਨਹੀਂ ਨਾ ਗਾਰੰਟੀ, ਗਿੱਲਾ ਨਾ ਪਾਉਣਾ।
ਨੂਣ ਖੁਰਲੀ ਗੱਲ ਦੀ ਹੈਗੀ, ਗਾਰੰਟੀ ਹੈ? ਕਿੰਨੇ ਟਾਈਮ ਦੀ ਗਾਰੰਟੀ ਹੈ ਬਈ?
ਗਾਰੰਟੀ ਨਾਲ ਥਰੇ ਤੈਨੂੰ ਪਤਾ ਹੀ ਅੱਜ ਕੱਲ੍ਹ ਬੰਦਿਆਂ ਦੀ ਨਹੀਂ ਹੈਗੀ, ਇਹਦੀ ਕੀ ਗਾਰੰਟੀ ਹੋਊ?
ਠੀਕ ਆ, ਠੀਕ ਆ, ਸਾਂਭ ਤੇ ਸਿਰ ਤੇ ਆ।
ਜੇ ਹੁਣ ਸਾਂਭ ਤੇ ਸਿਰ ਤੇ ਨਾ ਆਪਣੇ। ਹੂੰ ਜਿੰਨਾ ਮਰਜ਼ੀ ਤੇ ਹੁਣ ਕਿਵੇਂ ਜਾਨਵਰਾਂ ਨੂੰ ਖਵਾਤਾ, ਕੱਪੜਾ ਮਾਰੋ ਸਾਫ਼।
ਲੈ ਵੀ ਕਿੰਨਾ ਮਰਜ਼ੀ ਟਾਈਮ ਰੱਖੀ ਰੱਖੋ, ਸੰਭਾਲ ਲਓਗੇ ਜੀ। ਹੂੰ, ਕੱਪੜਾ ਮਾਰੋ ਸਾਫ ਹਨਾ।
ਹੂੰ
ਠੀਕ ਆ। ਵੇਟ ਕਿੰਨਾ ਕੁ ਹੁੰਦਾ ਬਈ ਇਹਦਾ?
ਵੇਟ ਇਹਦਾ ਤੀਹ ਕਿਲੋ ਹੋਊ, ਤੀਹ ਪੈਂਤੀ ਕਿਲੋ। ਆਹ ਖੋਲ
ਠੀਕ ਆ। ਟੁੱਟੀ ਤਾਂ ਨਹੀਂ ਹੈਗੀ ਜੇ ਵਿੱਚ ਵੁੱਚ ਵੜ ਜੇ ਕੋਈ ਬੱਕਰ?
ਲੈ, ਵਿੱਚ ਚੜ੍ਹ ਕੇ ਦਿਖਾ ਦੇ ਬਾਈ ਨੂੰ, ਚੜ੍ਹ ਜਾ ਵਿੱਚ ਲੈ।
ਲੈ ਵੀ ਤੁਹਾਨੂੰ ਚੜ ਕੇ ਵੀ ਦਿਖਾ ਦਈਏ। ਵੜ ਜਾ ਵਿੱਚ, ਦੋਵੇਂ ਵੜ ਜਾ। ਲੈ ਵੀ ਦੇਖ ਸਕਦੇ ਹੋਗੇ, ਲਗਭਗ ਡੇਢ ਕੁਆਂਟਲ ਵੜ ਗਿਆ ਉਹ ਨਾ ਹੁਣ ਵਿੱਚ, ਡੇਢ ਕੁਆਂਟਲ ਹੋਊਗਾ ਆਰਾਮ ਨਾਲ।
ਡੇਢ ਕੁਆਂਟਲ ਵਜਣਾ। ਹਾਂ
ਲੈ ਵੀ ਦੇਖ ਸਕਦੇ ਹੋ, ਯਾਨੀ ਕਿ ਕੋਈ ਬੱਕਰੀ ਬੁੱਕਰੀ ਵੜ ਜੇ ਕੁਛ ਨਹੀਂ ਹੁੰਦਾ ਹੈਗਾ ਬਾਈ, ਦੇਖ ਸਕਦੇ।
ਜਮਾ ਹੀ ਆਪਣੇ ਜਿੰਨਾ ਵੇਟ ਪਾਉਣਾ ਹੀ ਨਹੀਂ ਕਿਸੇ ਦੇ ਵਿੱਚ ਇਹਦੇ।
ਸਹੀ ਗੱਲ ਹੈ, ਇਹਨਾਂ ਤਾਂ ਪੈਂਦਾ ਵੀ ਨਹੀਂ ਹੈਗਾ।
ਇਹ ਤਾਂ ਵੱਧ ਤੋਂ ਵੱਧ ਪੰਦਰਾਂ ਕਿਲੋ ਪੈ ਜੂਗਾ, ਹੱਦ ਵੀਹ ਕਿਲੋ ਪੈ ਜੂ, ਇਦੋਂ ਵੱਧ ਨਹੀਂ ਕੋਈ ਪਾਉਂਦਾ।
ਵੀਹ ਕਿਲੋ ਪੈ ਜੂ। ਸਹੀ ਸਹੀ ਗੱਲ ਹੈਗੀ।
ਠੀਕ ਨੀ?
ਕੀ ਰੇਟ ਆ ਬਈ ਇਹਦਾ?
ਇਹ ਵੀਰੇ ਪੰਤਾਲੀ ਸੌ ਰੁਪਏ ਦੀ ਆ।
ਕਿੰਨੇ ਫੁੱਟੀ ਹੈ?
ਇਹ ਦਸ
ਲੈ ਵੀ ਦਸ ਫੁੱਟੀ ਹੈਗੀ ਪੰਤਾਲੀ ਸੌ ਰੁਪਏ ਦੀ। ਅੱਠ ਫੁੱਟੀ ਕਿੰਨੇ ਦੀ ਬਣਦੀ ਹੈ ਬਈ?
ਅੱਠ ਫੁੱਟੀ ਪੈਂਤੀ ਸੌ ਰੁਪਏ ਦੀ ਆ ਜੀ।
ਅੱਠ ਫੁੱਟੀ ਪੈਂਤੀ ਸੌ ਰੁਪਏ।
ਉਹ ਪਈਆਂ ਅੱਠ ਫੁੱਟੀਆਂ,
ਅੱਛਾ, ਉਹ ਉੱਪਰਲੇ ਪਾਸੇ ਕਿ ਥੱਲੇ?
ਹਾਂ ਉਹ ਪਈਆ ਥੱਲੇ ਪਈਆ।
ਆਹ ਬਈ ਇਹ ਕਿੰਨੇ ਫੁੱਟੀ ਹੈਗੀ?
ਇਹ ਛੇ ਆ ਜੀ,
ਲੈ ਵੀ ਇਹ ਹੈਗੀ ਛੇ ਫੁੱਟੀ। ਇਹ ਕਿੰਨੇ ਰੁਪਈਆਂ ਦੀ ਹੈ ਬਈ?
ਇਹ ਤਿੰਨ ਹਜ਼ਾਰ ਰੁਪਏ ਦੀ ਆ ਜੀ।
ਤਿੰਨ ਹਜ਼ਾਰ ਰੁਪਈਆਂ ਦੀ ਹੈ।
ਹਾਂਜੀ ਆਹ ਪੱਚੀ ਸੌ ਰੁਪਏ ਦੀ ਆ ਜੀ।
ਲੈ ਵੀ ਛੇ ਫੁੱਟੀ ਤਿੰਨ ਹਜ਼ਾਰ ਰੁਪਈਆਂ ਦੀ। ਇਹ ਕਿੰਨੇ ਫੁੱਟੀ ਹੈ ਬਈ?
ਇਹ ਚਾਰ।
ਲੈ ਵੀ ਚਾਰ ਫੁੱਟੀ ਪੱਚੀ ਸੌ ਰੁਪਏ ਦੀ।
ਹਾਂਜੀ ਆਹ ਬੱਚਿਆਂ ਆਹ ਬੱਚਿਆਂ ਵਾਲੀ ਆ, ਇਹ ਪੰਦਰਾਂ ਸੌ ਰੁਪਏ ਦੀ ਆ।
ਆਹ ਚੱਕੀ ਤਾਂ ਚੱਕੀ। ਲੈ ਇਹ ਕਿੰਨੇ ਰੁਪਈਆਂ ਦੀ ਹੈ ਬਈ? ਲੈ ਵੀ ਇਹ ਪੰਦਰਾਂ ਸੌ ਰੁਪਏ ਦੀ ਬੱਚੇ ਵਾਲੀ। ਕਿੰਨੇ ਬੱਚੇ ਲੱਗ ਜਾਣਗੇ ਬਈ ਇਹਤੇ?
ਇਹ ਤੇ ਦੇ ਲਓ ਛੇ ਛੇ ਬਾਰਾਂ।
ਲੈ ਵੀ ਬਾਰਾਂ ਤੇਰਾਂ ਬੱਚੇ ਲੱਗ ਜਾਣਗੇ, ਦੇਖ ਸਕਦੇ ਹੋ ਨਾ।
ਇਹ ਤੇ
ਚੈੱਕ ਕਰੋ ਬਈ ਮਿੱਤਰੋ। ਤੇ ਆ ਜਾਓ ਬਾਈ, ਹੋਰ ਕੀ ਕੀ ਹੁੰਦਾ ਬਈ ਆਪਣੇ ਕੋਲੇ?
ਆ ਆਪਣੇ ਕੋਲੇ ਸਾਰਾ ਹੀ ਹੁੰਦਾ, ਜਿਹੜੀ ਮਰਜ਼ੀ ਖੁਰਲੀ।
ਇਸ ਤੋਂ ਇਲਾਵਾ ਹੋਰ ਆਪਾਂ ਕਿਹੜਾ ਕਿਹੜਾ ਕੰਮ ਕਰਦੇ ਆ ਬਈ?
ਕੰਮ ਵੀਰੇ ਸਾਰਾ ਕਰਦੇ ਆ, ਚਗਾਠਾਂ ਦਾ, ਸ਼ਟਰਾਂ ਦਾ, ਸਟੀਲ ਦਾ ਕੰਮ ਤੇ ਸ਼ੈੱਡ ਸੁੱਡ ਵੀ, ਫਾਰਮ ਫੋਰ ਵਨ ਬਣਾਉਣਾ ਉਹ ਵੀ ਬਣਾਉਂਦੇ ਆ।
ਅੱਛਾ, ਠੀਕ ਆ। ਲੈ ਵੀ ਜੇ ਕਿਸੇ ਮੇਰੇ ਵੀਰ ਨੇ ਫਾਰਮ ਵੀ ਤਿਆਰ ਕਰਨਾ ਹੋਵੇ ਤਾਂ ਤੁਸੀਂ Hakam ਬਾਈ ਦੇ ਨਾਲ ਬਾਈ ਸੰਪਰਕ ਕਰ ਸਕਦੇ ਹੋ ਜੀ।
ਆਹ ਪਈ ਆ ਅੱਠ ਫੁੱਟੀ ਖੁਰਲੀ, ਆਹ ਪਈ ਆਹ ਰੰਗ ਤੋਂ ਬਗੈਰ।
ਇਹ ਅੱਠ ਫੁੱਟ ਕਿਹੜੀ? ਲੈ ਵੀ ਆਹ ਥੱਲੇ ਵਾਲੀ ਬਿਨਾਂ ਰੰਗ ਵਾਲੀ, ਇਹ ਅੱਠ ਫੁੱਟੀ ਆ ਨਾ, ਦੇਖ ਸਕਦੇ।
ਹਾਂ, ਇਹ ਪੈਂਤੀ ਸੌ ਵਾਲੀ ਆ।
ਇਹ ਕਿੰਨੇ ਰੁਪਏ ਦੀ ਅੱਠ ਫੁੱਟੀ? ਪੈਂਤੀ ਪੈਂਤੀ ਸੌ ਰੁਪਏ।
ਹਾਂ,
ਠੀਕ ਹੈ ਜੀ। ਕਿੱਥੇ ਕਿੱਥੇ ਤੱਕ ਪਹੁੰਚਾ ਦੋਗੇ ਬਈ ਖੁਰਲੀਆਂ?
ਬਾਕੀ ਐਂ ਤਰਸੇਮ ਬਾਈ ਕਿੱਥੋਂ ਮਰਜ਼ੀ ਫੋਨ ਕਰ ਲੈਣਾ, ਆਪਾਂ ਖੁਰਲੀਆਂ ਲੈ ਘਰੇ ਪਹੁੰਚਾਵਾਂਗੇ।
ਅੱਛਾ, ਠੀਕ ਆ।
ਕਈ ਬੰਦੇ ਐਂ ਕਹਿਣ ਲੱਗ ਜਾਂਦੇ ਸਾਨੂੰ ਡਾਟ ਆ, ਪੈਸੇ ਨਹੀਂ ਪਾਉਣੇ, ਐਂ ਪੈਸੇ ਕਰਨੇ।
ਹੂੰ, ਹਾਂ,
ਪੈਸੇ ਦਾ ਬੇਧੜਕ ਕੋਈ ਬੰਦਾ ਪੈਸੇ ਪਾ ਦੇਵੇ, ਅਸੀਂ ਤਿੰਨ ਚਾਰ ਹਜ਼ਾਰ ਰੁਪਏ ਲੈ ਕੇ ਕੋਈ ਵੱਡੇ ਸਾਹ ਨਹੀਂ ਬਣ ਸਕਦੇ ਕਿਸੇ ਦੇ।
ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਹੈ, ਅਗਲੇ ਖੁਰਲੀ ਘਰੇ ਪਹੁੰਚੂ।
ਲੈ ਵੀ ਗਰੰਟੀ ਆ ਬੰਦੇ ਦੀ, ਇਹੋ ਜਿਹੀ ਗੱਲ ਨਹੀਂ, ਪੱਕਾ ਬੰਦਾ ਹੈਗਾ, ਕਿਉਂਕਿ ਬਈ ਕਾਫੀ ਲੰਮਾ ਟਾਈਮ ਹੋ ਕੰਮ ਕਰਦੇ ਨੂੰ, ਕੋਈ ਐਸੀ ਵੈਸੀ ਗੱਲ ਨਹੀਂ ਹੁੰਦੀ ਹੈ ਕਿ ਤੁਸੀਂ ਪੈਸੇ ਪਾ ਸਕਦੇ ਹੋ।
ਹਾਂ,
ਠੀਕ ਹੈ ਜੀ।
ਪੈਸੇ
ਖੁਰਲੀ ਤੁਹਾਡੇ ਕੋਲੇ ਆਊਗੀ ਆਊਗੀ, ਇਹ ਗਰੰਟੀ ਆ ਬਾਈ ਦੀ। ਹੂੰ,
ਨਹੀਂ ਜਾਂ ਕਈ ਡਰਦੇ ਰਹਿੰਦੇ ਯਾਰ ਅਸੀਂ ਪੈਸੇ ਬਾਅਦ ਪਾਵਾਂਗੇ, ਹੁਣ ਬੱਸ ਵਾਲੇ ਨੂੰ ਫੜਾਂ, ਬੱਸ ਵਾਲੇ ਨੂੰ ਕਿਹੜਾ ਆਪਾਂ ਜਾਣ ਦਿੰਦੇ।
ਸਹੀ ਗੱਲ ਹੈ।
ਹੁਣ ਬੱਸ ਵਾਲੇ ਦਾ ਆਪਾਂ ਕਨੈਕਟਰ ਨੰਬਰ, ਬੱਸ ਦੀ ਫੋਟੋ ਅਗਲੇ ਨੂੰ ਡਰੈਸ ਭੇਜ ਦੇਣੀ ਆ ਵੀ ਲੈ ਬਾਈ ਤੁਹਾਡੇ ਘਰੇ ਆਊ ਆ, ਇੰਨੇ ਟਾਈਮ ਬੱਸ ਤੇ ਪਹੁੰਚੂ, ਇੰਨੇ ਟਾਈਮ ਤੁਹਾਡੇ ਉੱਥੇ ਖੜ੍ਹ ਜਾਓ।
ਹੂੰ, ਅੱਛਾ, ਹੂੰ, ਠੀਕ ਆ, ਬੱਸ 'ਚ ਭੇਜ ਦਿਓਗੇ?
ਹਾਂ, ਜਿੱਥੇ ਜਿੱਥੇ ਮਰਜ਼ੀ ਪਹੁੰਚਾ ਲੈਣ। ਹੁਣ ਅਸੀਂ ਆ ਪਰਸੋਂ ਪਾਣੀ, ਉਹ ਵੀਰੇ ਕਿਰਾਇਆ ਉਹਨਾਂ ਦਾ ਆਪਦਾ, ਠੀਕ ਆ, ਜਿਹੜਾ ਅਸੀਂ ਬੱਸ ਸਟੈਂਡ ਤੇ ਲੈ ਕੇ ਜਾਂਦੇ ਆ ਉਹਦਾ ਕਿਰਾਇਆ ਨਹੀਂ ਲੈਂਦੇ ਵੀ ਚੱਲ ਕੋਈ ਨਹੀਂ ਯਾਰ ਇੱਥੋਂ, ਹਾਂ ਉਹਦਾ ਨਹੀਂ ਲੈਂਦੇ।
ਠੀਕ ਆ। ਉਹਦਾ ਖਰਚਾ ਵੱਖਰਾ ਲੱਗਦਾ ਕਿਵੇਂ ਲੱਗਦਾ ਆਪਦਾ? ਹੂੰ ਹੂੰ, ਠੀਕ ਆ, ਉਹ ਉਹਦਾ ਚੱਕਰ ਨਹੀਂ ਕੋਈ, ਗਾਹਾਂ ਵਾਲੇ ਯਾਨੀ ਕਿ ਉਹਦਾ ਕਿਰਾਇਆ ਆਪਦਾ ਹੋਊਗਾ।
ਮਾ ਕਿਹੜੀ ਗਾਹਾਂ ਬੱਸ ਜਾਊ ਉਹਦਾ ਕਿਰਾਇਆ ਇਹਨਾਂ ਨੂੰ ਦੇਣਾ ਹੀ ਪੈਣਾ।
ਹੂੰ, ਦੇਣਾ ਹੀ ਪੈਣਾ,
ਹੂੰ, ਜੇ ਕਈ ਬੰਦੇ ਵਿੱਚ ਕਰ ਲੈਂਦੇ ਆ, ਵਿੱਚ ਮੈਨੂੰ ਪਾਉਂਦੇ ਆ, ਮੈਂ ਕਨੈਕਟਰ ਉਹ ਦੇ ਦਿੰਦਾ ਕਿਰਾਇਆ।
ਤੇ ਉਹ ਗੱਲ ਵੱਖਰੀ ਆ।
ਹਾਂ, ਉਹ ਗੱਲ ਵੱਖਰੀ ਆ। ਆਹ ਮੁੱਲਾਪੁਰ ਆਪਣਾ ਪਿੰਡ ਆ ਕੋਲ ਹੀ, ਆਹ ਰੁੜਕਾ ਪਿੰਡ ਆ ਮੁੱਲਾਪੁਰ ਦੇ ਨਾਲ ਹੀ।
ਲੈ ਵੀ ਦੇਖ ਸਕਦੇ ਹੋ। ਹੂੰ, ਠੀਕ ਹੈ ਜੀ। ਕਿੱਥੇ ਪਿੰਡ ਆਪਣਾ? ਪਿੰਡ ਦੱਸ ਦਿਓ, ਕਿੰਨਾ ਪੈਂਦਾ ਉਰੋਂ?
ਇੱਥੋਂ ਮੰਨ ਲਓ ਤਰਸੇ ਮੰਡੀ ਚੋਂ ਪੰਜ ਕਿਲੋਮੀਟਰ ਪੈਂਦਾ ਲੁਧਿਆਣਾ।
ਜ਼ਿਲ੍ਹਾ ਕਿਹੜਾ ਪੈ ਗਿਆ ਬਈ? ਲੁਧਿਆਣਾ।
ਹਾਂ,
ਲੈ ਵੀ ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੂੰ ਕੋਈ ਵੀ ਖੁਰਲੀ ਚਾਹੀਦੀ ਹੋਊਗੀ।
ਰੁੜਕਾ ਪਿੰਡ ਆਪਣਾ ਮੁੱਲਾਪੁਰ ਦੇ ਕੋਲੇ।
ਠੀਕ ਹੈ ਜੀ। ਬਾਕੀ ਹੈਗਾ ਨੰਬਰ ਦੱਸ ਦੇ ਇੱਕ ਵਾਰ।
ਅਠਾਨਵੇਂ ਅੱਠ ਬਿਆਸੀ ਪੱਚੀ ਚਾਰ ਛਿਆਸੀ, ਅਠਾਨਵੇਂ ਅੱਠ ਬਿਆਸੀ ਤੇ ਪੱਚੀ ਚਾਰ ਛਿਆਸੀ ਆ।
ਹੂੰ, ਦੁਬਾਰਾ ਫਿਰ ਬੋਲ ਦੇ।
ਠੀਕ ਹੈ ਜੀ,
ਲੈ ਵੀ ਕਰ ਲਓ ਸੰਪਰਕ ਬਾਈ ਜੀ, ਸਕਰੀਨ ਤੇ ਨੰਬਰ ਦੇਤਾ। ਬਾਕੀ ਬਾਈ ਧੰਨਵਾਦ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਤਾਂ ਜੋ ਕਿਸੇ ਦੇ ਕੰਮ ਆ ਸਕੇ।
ਧੰਨਵਾਦ।
ਧੰਨਵਾਦ।